ਲੈ ਕੀ ਸੋਹਣੀਆਂ ਵੀਡੀਓਆਂ ਦੇਖਦੇ ਆਂਗੇ, ਕਿੰਨਾ ਜੀ ਲੱਗਦਾ ਦੇਖ ਕੇ। ਮੈਨੂੰ ਤਾਂ ਇਹ ਲੱਗਦਾ ਵੀ ਅਸੀਂ ਵੀ ਐਂ ਬਣਾਇਆ ਕਰੀਏ, ਮੈਨੂੰ ਤਾਂ ਬਾਹਲੀਆਂ ਹੀ ਸੋਹਣੀਆਂ ਲੱਗਦੀਆਂ ਨੇ। ਰਾਜਵੀਰ, ਰਾਜਵੀਰ ਨਹੀਂ, ਉਰੇ ਆ ਮੇਰੇ ਕੋਲ, ਤੂੰ ਵੀ ਮੌਕੇ ਤੇ ਆ ਗਈ ਮੇਰੇ ਦੇਖਦੇ ਦੇਖਦੇ ਵੀਡੀਓ।
ਹਾਂ ਬੇਬੇ, ਕੀ ਕਹਿਣੀ ਆ?
ਦੇਖਣੀ ਕਿੰਨੀਆਂ ਸੋਹਣੀਆਂ ਲੱਗਦੀਆਂ ਵੀਡੀਓਆਂ, ਤੇ ਆਪਾਂ ਵੀ ਬਣਾ ਲਿਆ ਕਰੀਏ।
ਆਹਾ ਵੀਡੀਓ?
ਹਾਂ।
ਬੇਬੇ, ਇਹ ਵੀਡੀਓ ਬਣਾਉਣ ਵਾਸਤੇ ਨਾ ਬਾਹਲਾ ਮੱਥਾ ਮਾਰਨਾ ਪੈਂਦਾ।
ਮੱਥਾ ਕੀ ਮਾਰਨਾ ਪੈਂਦਾ ਭਾਈ?
ਪਹਿਲੀ ਗੱਲ ਤਾਂ ਦੇਖ, ਮੇਰੀ ਗੱਲ ਸੁਣ, ਕਾਈ ਮਾਰਨੀ ਪੈਂਦੀ ਆ ਬਾਹਲੀ।
ਪਕਾਈ ਤਾਂ ਹੁਣ ਆਪਾਂ ਕੀ ਹੂੰ ਕੀ ਆਪਾਂ ਪਕਾਈ ਮਾਰਦੀਆਂ ਨੀ, ਆਪਾਂ ਸਾਰਾ ਦਿਨ ਹੀ ਬੋਲੀ ਜਾਂਦੀਆਂ ਸੱਸ ਨੂੰ, ਹਾਂ ਇੱਥੇ ਮਾਰ ਲਿਆ ਕਰਾਂਗੇ ਪਕਾਈ।
ਅੱਛਾ ਬੇਬੇ, ਬਣਾ ਲੇਂਗੀ ਤੂੰ?
ਹਾਂ, ਬਣਾ ਲਾਂਗੇ।
ਲੈ ਫੇਰ ਤਾਂ ਬਾਹਲੀ ਸੋਹਣੀ ਗੱਲ ਆ। ਗੱਲ ਕਰ ਹੁਣ ਪੰਗਾ ਕਿਹੜਾ ਇੱਕ ਆ, ਬਾਹਲਾ ਕੁਛ ਚਾਹੀਦਾ ਇਹਦੇ ਵਾਸਤੇ ਵੀ।
ਕੀ ਚਾਹੀਦਾ ਬਾਹਲਾ ਕੁਛ ਤਾਂ ਮੈਨੂੰ ਊਂ ਡਰਾਈ ਜਾਨੀ ਐ।
ਵੱਡਾ ਤਾਂ ਫੋਨ ਚਾਹੀਦਾ ਬੇਬੇ।
ਵੱਡਾ ਫੋਨ ਕਿਹੜਾ ਚਾਹੀਦਾ ਭਾਈ?
ਹੋਰ ਫੋਨ ਹੁੰਦਾ ਉਹਦੇ ਤੇ ਬਣਦੀ ਆ ਵੀਡੀਓ।
ਆ ਆਪਣਾ ਵੱਡਾ ਹੀ ਆ ਫੋਨ, ਇਹ ਤੇ ਬਣਾ ਲਿਆ ਕਰਾਂਗੇ। ਕਦੋਂ ਆਪਣੇ ਪੈਸੇ ਆਉਣ ਲੱਗ ਗਏ ਉਦੋਂ ਆਪਾਂ ਇਹਦੋਂ ਵੱਡਾ ਲੈ ਲਾਂਗੇ।
ਨਹੀਂ ਬੇਬੇ, ਵੀਡੀਓ ਤਾਂ ਨਾ ਦੇਖ ਆਈਫੋਨ ਤੇ ਹੀ ਬਣਦੀ ਆ। ਹੁਣ ਜਦੋਂ ਜਿੰਨਾ ਚਿਰ ਬੰਦੇ ਨੂੰ ਅਗਲੇ ਨੂੰ ਦੇਖਣ ਵਾਲੇ ਨੂੰ ਸਾਫ਼ ਨਾ ਲੱਗੇ, ਵੀਡੀਓ ਸੋਹਣੀ ਨਾ ਲੱਗੇ, ਓਨਾ ਚਿਰ ਵੀਡੀਓ ਚੱਲਦੀ ਨਹੀਂ ਹੈਗੀ।
ਆਹੀ ਫੋਨ ਲੈ ਫਿਰ, ਆਹੀ ਫੋਨ ਤਾਂ ਆਪਣੇ ਕੋਲੇ ਹੁਣ ਹੈਗਾ ਗਾ।
ਨਹੀਂ ਬੇਬੇ, ਤੂੰ ਸਮਝਦੀ ਨਹੀਂ ਗੱਲ। ਉਹ ਤਾਂ ਨਾ ਵੀਡੀਓ ਬਣਾਉਣ ਵਾਸਤੇ ਲੱਖ ਡੇਢ ਲੱਖ ਰੁਪਏ ਦਾ ਫੋਨ ਆਉਂਦਾ, ਉਹਦੇ ਤੇ ਬਣਦੀ ਆ ਅਸਲ ਤਾਂ ਵੀਡੀਓ।
ਅੱਛਾ।
ਕੱਲੀ ਕੱਲੀ ਚੀਜ਼ ਐਂ ਦਿਖਾ ਦਿੰਦਾ ਪੂਰੀ ਸਾਫ਼ ਉਹ।
ਅੱਛਾ। ਤੇ ਫਿਰ ਤੂੰ ਐਂ ਕਰ, ਚੱਲ ਫਿਰ ਕਦੋਂ ਹੁਣ ਆਪਾਂ ਨੂੰ ਫਿਰ ਹੋਰ ਤੇਰੇ ਪੇਕਿਆਂ ਦਾ ਕੀ ਸੁੱਖ ਹੋਊਗਾ, ਕੀ ਫਾਇਦਾ ਗਾ?
ਤੇ ਹੋਰ ਹੁਣ
ਤੂੰ ਕਰ ਆਦੇ ਭਰਾ ਨੂੰ ਫੋਨ ਤੇ ਉਹ ਤੋਂ ਕਹੀ ਕੇ ਮੰਗਾ ਲਾ।
ਹੁਣ ਆਏ ਨਹੀਂ ਪਤਾ ਮੇਰਾ ਭਰਾ ਵੀਡੀਓ ਵਾਸਤੇ ਫੋਨ ਲੈ ਕੇ ਦੇਊਗਾ ਕਿ ਨਾ, ਕੋਈ ਗੱਪ ਸੜੱਪ ਮਾਰਨਾ ਪਊਗਾ। ਊਂ ਤਾਂ ਉਹਨੇ ਮੈਨੂੰ ਕਈ ਵਾਰੀ ਕਹਿਤਾ ਵੀ ਹਰਪ੍ਰੀਤ ਦੇਖ, ਜੇ ਰਾਜਵੀਰ ਜੇ ਪਾਰਲਰ ਖੋਲਣਾ ਪਾਰਲਰ ਖੋਲ ਲਾ, ਜੇ ਆਪਦਾ ਦੁਕਾਨਦਾਰੀ ਦਾ ਨਾ ਕੱਪੜਿਆਂ ਦਾ ਕੰਮ ਕਰਨਾ ਉਹ ਕਰ ਲਾ, ਵੀ ਮੈਂ ਤੈਨੂੰ ਮਦਦ ਲਾ ਦੂੰਗਾ। ਹੁਣ ਉਹਨੂੰ ਮੈਂ ਫੋਨ ਦਾ ਪੁੱਛਦੀ ਆ, ਜੇ ਉਹਨੇ ਮੈਨੂੰ ਫੋਨ ਲੈ ਕੇ ਦੇਤਾ ਨਾ ਫਿਰ ਤਾਂ ਬਾਹਲੀ ਸੋਹਣੀ ਗੱਲ ਆ। ਫਿਰ ਤਾਂ ਆਪਾਂ ਦੋਨੇ ਨੌ ਸੱਸ ਘਰੇ ਬੈਠੀਆਂ ਬੈਠੀਆਂ ਕੁਛ ਨਹੀਂ ਹੁੰਦਾ ਤੇ ਬਣਾ ਕੇ ਵੀਡੀਓ ਪਾ ਦਿਆ ਕਰਾਂਗੀਆਂ।
ਉਹ ਪਾਰਲਰ ਚ ਨਾ ਕਿ ਪਾਰਲਰ ਵਾਸਤੇ ਮੈਨੂੰ ਪੈਸੇ ਕਹਿੰਦਾ ਕਿ ਮੈਨੂੰ ਕਾਸੇ ਵਾਸਤੇ ਪੈਸੇ ਕਹਿੰਦਾ, ਉਹ ਤੂੰ ਐਡੀ ਵਾਰ ਚੱਲ ਕੇ ਜਾਇਆ ਕਰੇਂਗੀ। ਤੇ ਇਹ ਦੇਖ ਹੁਣ ਆਪਣੇ ਘਰੇ ਬੈਠੀਆਂ ਆਪਾਂ ਬਣਾ ਕੇ ਪਾ ਲਿਆ ਬਣਾ ਲਿਆ ਕਰਾਂਗੇ ਤੇ ਪਾ ਲਿਆ ਕਰਾਂਗੇ ਘਰੇ, ਨਾਲੇ ਆਪਦਾ ਕੰਮ ਕਰਿਆ ਕਰਾਂਗੇ, ਨਾਲੇ ਆਪਾਂ ਨੂੰ ਪੈਸੇ ਆਇਆ ਕਰਨਗੇ ਵਧੀਆ।
ਆਹੋ, ਫਿਰ ਮੈਂ ਹਾਂ ਹੀ ਕਰੂੰਗੀ। ਤੂੰ ਐਂ ਕਰ ਬੇਬੇ, ਤੂੰ ਚੱਲ ਮਾੜਾ ਜਿਹਾ ਜਾ ਘਰੇ ਤੇ ਮੈਂ ਲਾ ਕੇ ਨਾ ਬਾਈ ਨੂੰ ਫੋਨ ਹੁਣੀ ਪੁੱਛਦੀ ਆ ਕਿ ਤੇਰੇ ਖੜੀ ਤੋਂ ਲਾ ਲਾਂ।
ਮੇਰੇ ਖੜੀ ਚ ਲਾ ਲਾ ਭਵਾਂ ਦੀ।
ਖੜ ਜਾ ਫਿਰ, ਤੇਰੇ ਖੜੀ ਤੋਂ ਲਾਉਣੀ ਆ, ਤੈਨੂੰ ਵੀ ਜਵਾਬ ਸਵਾਲ ਦਾ ਪਤਾ ਲੱਗ ਜੂ। ਐਵੇਂ ਨਹੀਂ ਤੈਨੂੰ ਮਗਰੋਂ ਨਾ ਵਹਿਮ ਹੋ ਜੂਗਾ ਵੀ ਰਾਜਵੀਰ ਨੇ ਖਬਰਾਂ ਫੋਨ ਨਹੀਂ ਲਾਇਆ, ਉਹੀ ਮਾਰੀ ਜਾਂਦੀ ਐ। ਮੈਂ ਬਾਈ ਦਾ ਫੋਨ ਲਾ ਕੇ ਦੇਖਦੀ ਆ।
ਤੂੰ ਐਂ ਕਹੀ ਵੀ ਭਾਈ ਸਾਨੂੰ ਤਾਂ ਫੋਨ ਲਾ ਜ਼ਰੂਰ ਦਵਾ ਕੇ ਦੇ ਵੱਡਾ।
ਠੀਕ ਆ, ਚੰਗਾ ਬੇਬੇ। ਬੇਬੇ, ਫੋਨ ਤਾਂ ਨਾ ਮੈਂ ਕਈ ਵਾਰੀ ਲਾ ਕੇ ਦੇਖ ਲਿਆ, ਲੱਗਦਾ ਹੀ ਨਹੀਂ ਹੈਗਾ। ਚੱਲ ਕੋਈ ਨਹੀਂ, ਮੈਂ ਨਾ ਜਾ ਕੇ ਆਉਂਗੀ ਅੱਜ ਪਿੰਡ ਤੇ ਜਾ ਕੇ ਪਤਾ ਕਰਦੀ ਆ।
ਬਸ ਫਿਰ ਪਿੰਡ ਜਾ ਕੇ ਕੀ ਆਉਣਾ, ਪਤਾ ਕੀ ਕਰਨਾਗਾ, ਬਸ ਫਿਰ ਫੋਨ ਲੈ ਕੇ ਆਈ ਤੇ ਆਪਾਂ ਤਾਂ ਬਸ ਫਿਰ ਛੇਤੀ ਕੰਮ ਚਲਾਵਾਂਗੇ ਭਾਈ ਆਹ ਵੀਡੀਓ ਬਣਾਉਣ।
ਹਾਂ, ਚੱਲ ਠੀਕ ਆ ਬੇਬੇ, ਆਇਆ ਚੰਗਾ ਫਿਰ, ਹੁਣ ਤਾਂ ਕੰਮ ਧੰਦਾ ਕਰ ਲਗੇ, ਅੱਜ ਹੀ ਤਾਂ ਨੀ ਵੀਡੀਓ ਬਣਾ ਕੇ ਪਾ ਦਾਂਗਾ।
ਚੰਗਾ ਚੱਲ ਭਾਈ। ਨਹੀਂ ਮੈਨੂੰ ਤਾਂ ਹੁਣ ਐ ਲੱਗੀ ਜਾਂਦਾ ਰਾਜਵੀਰ ਵੀ ਕਿਵੇਂ ਦੇਖ ਲੋਕਾਂ ਨੂੰ ਪੈਸੇ ਆਈ ਜਾਂਦੇ ਨੇ ਤੇ ਆਪਾਂ ਵੀ ਬਣਾ ਬਣਾ ਸੱਸ ਨੂੰ ਪਾ ਲਿਆ ਕਰਾਂਗੇ, ਆਪਾਂ ਨੂੰ ਵੀ ਬਾਹਲੇ ਆਇਆ ਕਰਨਗੇ।
ਹਾਂ ਆਹੋ, ਪੈਸੇ ਤਾਂ ਬਥੇਰੇ ਆਉਂਦੇ ਨੇ ਬੇਬੇ, ਮਿਹਨਤ ਚਾਹੀਦੀ ਹੈ ਬੰਦੇ ਦੀ।
ਤਾਂ ਫਿਰ ਮਿਹਨਤ ਹੁਣ ਆਪਾਂ ਕੁੜਾ ਘਰੇ ਹੁਣ ਆਪਾਂ ਕੰਮ ਤੇ ਕੀ ਮਿਹਨਤ ਕਰ ਦਿੰਗਾ ਨਹੀਂ, ਤੇ ਇਹ ਤਾਂ ਕੰਮ ਸੌਖਾ ਹੀ ਹੈਗਾ, ਤੇ ਬਸ ਇਹ ਤੇ ਆਪਾਂ ਬਣਾ ਲਿਆ ਕਰਾਂਗੇ।
ਆਹੋ, ਲਾ ਲਿਆ ਕਰਾਂਗੇ, ਨਾਲ ਆ ਜਵਾਕ ਵਾਧੂ ਫਿਰਦੇ ਨੇ ਵਿੱਚ ਹੀ, ਇਹਨਾਂ ਨੂੰ ਲਾ ਲਿਆ ਕਰਾਂਗੇ।
ਹੋਰ ਆ ਜਵਾਕ ਫਿਰਦੇ ਨੇ, ਆਪਾਂ ਤਾਂ ਇਹਨਾਂ ਦੇ ਸੀਣ ਨਾਲ ਹੀ ਪਵਾ ਲਿਆ ਕਰਾਂਗੇ।
ਆਹੋ, ਆਇਆ ਚੰਗਾ। ਲੈ ਬਾਈ ਨੂੰ ਕਹਿੰਦੀ ਆ ਜਾ ਕੇ, ਉਹੀ ਕਰੂ ਕੋਈ ਮਸਲਾ ਹੱਲ। ਜਦੋਂ ਉਹਨੂੰ ਦੱਸਤਾ ਨਾ ਵੀ ਮੈਂ ਤਾਂ ਭਾਈ ਕੋਈ ਕੰਮ ਧੰਦੇ ਲੱਗਣਾ, ਦੋ ਰੁਪਈਆਂ ਦਾ ਕੋਈ ਕੰਮ ਕਰਨਾਗਾ ਹਨਾ, ਫੇਰ ਤਾਂ ਉਹੀ ਗੱਲ ਭੈਣ ਭਾਈ ਸਾਥ ਦੇ ਹੀ ਦਿੰਦਾ। ਉਹਨੂੰ ਪੁੱਛਦੀ ਆ ਜਾ ਕੇ। ਲੈ ਬਾਈ ਤਾਂ ਬਾਹਰ ਚ ਹੀ ਖੜਾ ਹੈਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ
ਹਰਪ੍ਰੀਤ ਕਿੱਥੇ ਆ?
ਹਰਪ੍ਰੀਤ ਇੱਧਰ ਹੀ ਫਿਰਦੀ ਹੋਊ। ਭੈਣੇ ਕੀ ਗੱਲ, ਤੂੰ ਆਏ ਕਿਵੇਂ ਆ?
ਚੱਲ ਆ ਜਾ, ਉਹਦੇ ਨਾਲ ਤਾਂ ਫੇਰ ਹੀ ਕਰਾਂਗੇ ਗੱਲ, ਪਹਿਲਾਂ ਨਾ ਮੈਂ ਤੇਰੇ ਨਾਲ ਹੀ ਗੱਲ ਕਰ ਲਾਂ।
ਨਾ ਏਡੀ ਕਾਹਦੀ ਚੋਰੀ ਹੈ ਭੈਣੇ, ਕੀ ਗੱਲ ਹੈ?
ਚੋਰੀ ਤਾਂ ਕਾਹਨੂੰ ਆ, ਤੈਨੂੰ ਪਤਾ ਜਦੋਂ ਬਗਾਨੀਆਂ ਧੀਆਂ ਆ ਜਾਣ ਉਦੋਂ ਤਾਂ ਪਰਦੇ ਨਾਲ ਹੀ ਗੱਲ ਕਰਨੀ ਪੈਂਦੀ ਆ, ਨੰਨਾ ਪਾ ਦਿੰਦੀਆਂ ਨੇ ਪਹਿਲੀਆਂ 'ਚ ਹੀ।
ਭੈਣੇ ਗੱਲ ਕੀ ਹੈ, ਤੂੰ ਗੱਲ ਤਾਂ ਦੱਸ ਮੈਨੂੰ।
ਗੱਲ ਤਾਂ ਨਾ ਮੈਂ ਤੈਨੂੰ ਐਂ ਕਹਿੰਦੀ ਸੀਗੀ, ਆ ਜਿਵੇਂ ਹੁਣ ਲੋਕ YouTube ਤੇ ਵੀਡੀਓ ਨਹੀਂ ਬਣਾ ਕੇ ਪਾਈ ਜਾਂਦੇ।
ਉਹ ਸਾਰੀ ਦੁਨੀਆ ਬਣਾਈ ਜਾਂਦੀ ਹੈ, ਕੋਈ ਬਲੌਗ ਬਣਾਉਂਦਾ, ਕੋਈ ਵੀਡੀਓ ਬਣਾਉਂਦਾ ਹੈ।
ਹਾਂ,
ਚੱਲ ਬਣਾਉਂਦੇ ਤਾਂ ਬਣਾਈ ਜਾਣ ਦੇ।
ਮੇਰੀ ਸੱਸ ਨੂੰ ਤਾਂ ਨਾ ਬਲਾਈ ਸ਼ੌਂਕ ਹੈਗਾ, ਜਦੋਂ ਪਰਿਵਾਰ 'ਚ ਬੰਦਾ ਸਾਥ ਦੇਣ ਵਾਲਾ ਹੋਵੇ ਨਾ ਫੇਰ ਤਾਂ ਕੰਮ ਚੱਲ ਪੈਂਦਾ ਹੁੰਦਾ। ਹੁਣ ਉਹ ਮੈਨੂੰ ਕਹਿੰਦੀ ਭਾਈ ਤੇਰੇ ਨਾਲ ਮੈਂ ਲੱਗਿਆ ਕਰੂੰਗੀ, ਕਿਵੇਂ ਕਰਗੇ ਕਿਵੇਂ ਨਾ ਕਰਗੇ।
ਭੈਣੇ ਮੇਰੀ ਗੱਲ ਸੁਣ, ਜੇ ਤੁਹਾਨੂੰ ਸ਼ੌਂਕ ਹੈ ਤੁਸੀਂ ਬਲੌਗ ਬਣਾ ਲਿਆ ਕਰੋ, ਫਿਰ ਮੈਨੂੰ ਪੁੱਛਣ ਵਾਲੀ ਕੀ ਗੱਲ ਹੈ ਇਹ?
ਬਲੌਗ ਤਾਂ ਬਣਾ ਦਾਂਗੇ, ਗੱਲ ਤਾਂ ਹੁਣ ਕੰਮ ਤਾਂ ਗੇਰ ਤਾਂ ਸਾਰਾ ਫੋਨ ਤੇ ਅੜਿਆ ਪਿਆ। ਹੁਣ ਬਾਈ ਬਣ ਕੇ ਮੈਨੂੰ ਤਾਂ ਨਾ
ਫੋਨ ਲੈ, ਤੁਹਾਡੇ ਕੋਲ ਸੁੱਖ ਨਾ ਹੈ ਤਾਂ ਹੈਗੇ ਨੇ, ਤੇਰੇ ਕੋਲ ਤਾਂ ਕਿੱਡਾ ਵੱਡਾ ਫੋਨ ਹੈਗਾ
ਵੱਡਾ ਫੋਨ ਤਾਂ ਹੈਗਾ, ਗੱਲ ਕਰੋ ਉਹੀ ਜੀ ਕੁਆਲਿਟੀ ਨਹੀਂ ਹੈਗੀ, ਅਸਲ ਵੀਡੀਓ ਤਾਂ ਆਈਫੋਨ ਤੇ ਸੋਹਣੀ ਲੱਗਦੀ ਐ।
ਆਈਫੋਨ ਤੇ।
ਤੇ ਹੋਰ ਹੁਣ ਹੁਣ ਡੇਢ ਲੱਖ ਰੁਪਇਆ ਲੱਗੂਗਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰਾ ਬਜਾਜ ਕਾਰਡ ਬਣਿਆ ਹੋਇਆ, ਤੂੰ ਮੈਨੂੰ ਨਾ ਫੋਨ ਦਬਾ ਲਿਆ ਤੇ ਕਿਸ਼ਤ ਮੈਂ ਆਪੇ ਭਰ ਦਿਆ ਕਰੂੰਗੀ, ਕਿਸ਼ਤ ਦੀ ਸੋਚ ਨਾ ਕਰੀ।
ਭੈਣੇ ਮੇਰੀ ਗੱਲ ਸੁਣ ਲੈ, ਉਹ ਸ਼ੌਂਕ ਸ਼ੌਂਕ ਵਾਸਤੇ ਡੇਢ ਲੱਖ ਰੁਪਈਆ ਲਾਉਨੇ ਤੁਸੀਂ।
ਹਾਂ, ਸ਼ੌਂਕ ਵਾਸਤੇ ਨਹੀਂ, ਕਮਾਈ ਵਾਸਤੇ, ਸਾਰੀ ਉਮਰ ਦਾ ਸਾਧਨ ਬਣ ਜਾਂਦਾ ਕਮਾਈ ਦਾ।
ਉਹ ਭੈਣੇ ਕੀ ਪਤਾ ਕਦੋਂ ਸਾਧਨ ਬਣਦਾ ਹੈਗਾ, ਪਹਿਲਾਂ ਤੁਸੀਂ ਰੁਪਈਏ ਲਾ ਲਓਗੇ ਐਵੇਂ।
ਹਾਂ,
ਉਹ ਮੈਂ ਤਾਂ ਤੁਹਾਨੂੰ ਐਂ ਕਹਿਣਾ, ਤੁਸੀਂ ਇਹਨਾਂ ਚੱਕਰਾਂ 'ਚ ਕਿਉਂ ਪੈਂਦੇ ਹੋ? ਜੇ ਤੁਸੀਂ ਕਰਨੀ ਹੈ, ਕੋਈ ਤੁਹਾਨੂੰ ਸ਼ੌਂਕ ਹੈ, ਕੋਈ ਪੁਰਾਣਾ ਫੋਨ ਲੈ ਲਓ ਕੋਈ।
ਪੁਰਾਣਾ ਫੋਨ ਕੀ ਕਰਾਉਣਾ, ਇੱਕ ਵਾਰੀ ਦੇਖ ਚੀਜ਼ ਲੈਤੀ ਜਾਂਦੀ ਆ। ਜੇ ਹੁਣ ਆਈਫੋਨ ਲੈ ਆਵਾਂਗੇ, ਮੈਕ ਮੁੱਕ ਲਿਆਵਾਂਗੇ ਵਧੀਆ, ਤਾਂ ਵੀਡੀਓ ਸੋਹਣੀ ਬਣੂਗੀ। ਜੇ ਸੋਹਣੀ ਚੀਜ਼ ਬਣੂਗੀ ਤਾਂ ਮਿਹਨਤ ਕਰਾਂਗੇ, ਫੇਰ ਹੀ ਵੀਡੀਓ ਚੱਲੂਗੀ, ਫੇਰ ਹੀ ਦੋ ਰੁਪਈਏ ਆਉਣਗੇ।
ਉਹ ਤਾਂ ਭੈਣੇ ਗੱਲ ਠੀਕ ਆ, ਉਹ ਤਾਂ ਵੱਡੇ ਲੋਕਾਂ ਦੀਆਂ ਗੱਲਾਂ ਨੇ, ਉਹਨਾਂ ਕੋਲੇ ਫੋਨ ਵੀ ਵੱਡੇ ਹੁੰਦੇ ਨੇ, ਉਹਨਾਂ ਦੇ ਸ਼ੌਂਕ ਵੀ ਵੱਡੇ ਹੁੰਦੇ ਨੇ।
ਐਵੇਂ ਨੇ ਵੱਡੇ ਲੋਕਾਂ ਦੀਆਂ ਗੱਲਾਂ ਆ। ਸਾਡੇ ਪਿੰਡ 'ਚ ਤਾਂ ਨਾ ਮਾੜੇ ਤੋਂ ਮਾੜੇ ਨੇ ਵੀ ਪੰਜਾਹ ਪੰਜਾਹ ਚੈਨਲ ਬਣਾ ਰੱਖੇ ਨੇ ਤੇ ਸਾਰਾ ਪਿੰਡ ਇੱਕ ਕੰਮ ਤੇ ਹੋਇਆ ਪਿਆ।
ਭੈਣੇ ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆਂ। ਉਹ ਜਿਹਦੇ ਕੋਲੇ ਡੇਢ ਲੱਖ ਦਾ ਫੋਨ ਹੈ, ਉਹਨੂੰ ਤੂੰ ਮਾੜਾ ਕਿਹੜੀ ਗੱਲੋਂ ਕਹਿਣੀ ਹੈ?
ਚੱਲ ਕੋਈ ਨੀ, ਕੇਰਾਂ ਤਾਂ ਦੇਖ ਆਪਾਂ ਕੋਈ ਵੀ ਬਿਜ਼ਨਸ ਚਲਾਉਣਾ, ਕੁਝ ਵੀ ਕਰਨਾ, ਪੈਸੇ ਤਾਂ ਨਾ ਆਪਾਂ ਨੂੰ ਲਾਉਣੇ ਪੈਂਦੇ ਆ।
ਭੈਣੇ ਮੇਰੀ ਗੱਲ ਸੁਣ ਲੈ, ਮੇਰਾ ਕਾਰਡ ਤਾਂ ਬਣਿਆ ਹੋਇਆ, ਪਹਿਲਾਂ ਵੀ ਮੈਂ ਉਹ ਤੇ ਛੋਟੀਆਂ-ਮੋਟੀਆਂ ਚੀਜ਼ਾਂ ਕਦੇ ਲਈਆਂ ਨੇ, ਪਰ ਐਡੀ ਵੱਡੀ ਚੀਜ਼ ਤਾਂ ਮੈਂ ਕਦੇ ਲਈ ਨਹੀਂ।
ਹਾਂ, ਅੱਛਾ,
ਡੇਢ ਲੱਖ ਦਾ ਫੋਨ
ਐਡੀ ਕਿੱਡੀ ਕੁ ਵੱਡੀ ਚੀਜ਼ ਆ, ਡੇਢ ਲੱਖ ਦੀ ਕੀ ਗੱਲ ਹੈਗੀ, ਐਵੇਂ ਹੀ ਮਾਰੀ ਜਾਂਦਾ ਤੂੰ ਤਾਂ।
ਭੈਣੇ, ਫਿਰ ਕਿਸ਼ਤ ਕਿਸ਼ਤ
ਕੁਛ ਨੀ ਹੁੰਦਾ, ਮੈਂ ਕਿਸ਼ਤਾਂ ਆਪੇ ਭਰ ਦੂੰਗੀ।
ਕਿਸ਼ਤ ਸੋਨੂੰ ਭਰਨੀ ਪਊ।
ਬੇਬੇ ਦੀ ਪੈਨਸ਼ਨ ਆਉਂਦੀ ਆ, ਆਏ ਮਹੀਨੇ ਉਸੇ ਨੀ ਲੁੱਤੀ ਲਾਈ ਆ, ਫੜ ਕੇ ਪਿਲਸਣ, ਮੈਂ ਕਿਸ਼ਤ ਭਰ ਦਿਆ ਕਰੂੰਗੀ।
ਭੈਣੇ ਦੇਖੋ, ਮੈਂ ਤਾਂ ਤੈਨੂੰ ਇੱਕ ਪਹਿਲਾਂ ਗੱਲ ਇਹ ਸਮਝਾਉਣਾ ਵੀ ਇੰਨੇ ਰੁਪਈਏ ਤੁਸੀਂ ਨਾ ਲਾਓ, ਉਹ ਵੀ ਕਿਸ਼ਤਾਂ ਤੇ।
ਜਦੋਂ ਸਾਡਾ ਕੰਮ ਚੱਲ ਪਿਆ ਨਾ, ਜਦੋਂ ਸਾਨੂੰ ਪੈਸੇ ਆਉਣ ਲੱਗ ਗਏ YouTube ਤੋਂ, ਤੂੰ ਤਾਂ ਆਪ ਮਿੰਨਤਾਂ ਕਰੇਂਗਾ ਵੀ ਮੇਰਾ ਵੀ ਚੈਨਲ ਬਣਾ ਦਿਓ।
ਭੈਣੇ ਮੇਰੀ ਗੱਲ ਸੁਣ ਲੈ, ਮੈਂ ਤਾਂ ਇਹਨਾਂ ਗੱਲਾਂ ਬਾਰੇ ਜਾਣਦਾ ਨਹੀਂ ਹੈਗਾ।
ਅੱਛਾ।
ਚੱਲ ਤੂੰ ਕਹਿਣੀ ਐ, ਮੈਂ ਭਾਈ ਤੁਹਾਨੂੰ ਫੋਨ ਲੈ ਕੇ ਦੇ ਦੂੰਗਾ ਕਿਸ਼ਤਾਂ ਤੇ, ਕਿਸ਼ਤਾਂ ਸਾਰੀਆਂ ਤੂੰ ਤੁਹਾਨੂੰ ਭਰਨੀਆਂ ਪਿਆ ਕਰਨਗੀਆਂ।
ਹਾਂ, ਨਾ ਨਾ ਕੋਈ ਗੱਲ ਨਹੀਂ, ਕਿਸ਼ਤਾਂ ਕੁਸ਼ਤਾਂ ਤਾਂ ਅਸੀਂ ਆਪਾਂ ਹੀ ਭਰ ਦਿਆ ਕਰਾਂਗੇ, ਤੂੰ ਨਾ ਕੇਰਾ ਮੈਨੂੰ ਫੋਨ ਦਬਾ ਕੇ ਲਿਆ।
ਚੱਲ ਭੈਣੇ ਤੂੰ ਹੁਣ ਸਵਾਲ ਪਾਇਆ, ਕੋਈ ਗੱਲ ਨਹੀਂ, ਉਹ ਮੇਰੇ ਕੋਲ ਕਾਰਡ ਬਣਿਆ ਹੋਇਆ ਹੈ, ਮੈਂ ਤਾਂ ਹੋਰ ਵੀ ਕਈ ਬੰਦਿਆਂ ਨੂੰ ਪਹਿਲਾਂ ਵੀ ਪਿੰਡ 'ਚ ਵੀ ਚੀਜ਼ਾਂ ਦਵਾਈਆਂ, ਕਿਸ਼ਤ ਸਾਰੇ ਵਿਚਾਰੇ ਆਪਦੀ ਆਪ ਹੀ ਭਰਦੇ ਆ ਉਹ।
ਹਾਂ। ਅੱਛਾ, ਚੱਲ ਆ ਜਾ। ਹਰਪ੍ਰੀਤ ਨੂੰ ਨਾ, ਮੇਰੀ ਗੱਲ ਸੁਣ, ਹਰਪ੍ਰੀਤ ਨੂੰ ਮਾੜਾ ਜਿਹਾ ਕੋਈ ਹੋਰ ਬਹਾਨਾ ਮਾਰਦੀ, ਉਹਨੂੰ ਐਂ ਕਹਿ ਦੂੰਗੀ ਮੈਂ ਵੀ ਆ ਮੇਰਾ ਫੋਨ ਖਰਾਬ ਹੋ ਗਿਆ ਤੇ ਇਹ ਦਿਖਾ ਕੇ ਆਉਣਾ ਸੀ ਮਾਨਸਾ।
ਚਲ ਆ ਜਾ ਭੈਣੇ, ਹੁਣ ਝੂਠ ਤਾਂ ਤੇਰੇ ਵਾਸਤੇ ਝੂਠ ਤਾਂ ਬੋਲਣਾ ਹੀ ਪਊਗਾ, ਊਂ ਤਾਂ ਮੈਂ ਕਿਤੇ ਨਾ ਝੂਠ ਬੋਲਿਆ ਨਹੀਂ ਹੈਗਾ ਹਰਪ੍ਰੀਤ ਕੋਲ।
ਤੇ ਸੱਚ ਬੋਲ ਕੇ ਦੇਖ ਲੈ, ਫਿਰ ਲੱਗ ਜੂਗਾ ਪਤਾ ਤੈਨੂੰ, ਮੈਂ ਤਾਂ ਕੁਛ ਨਹੀਂ ਕਹਿੰਦੀ।
ਭੈਣੇ ਮੈਂ ਤਾਂ ਸੱਚ ਵੀ ਬੋਲ ਦੂੰਗਾ, ਉਹ ਤੇਰੇ ਵਾਸਤੇ ਝੂਠ ਬੋਲਣਾ ਪਊਗਾ।
ਤੇ ਫਿਰ ਹੁਣ ਭੈਣ ਭਾਈ ਵਾਸਤੇ ਝੂਠ ਬੋਲਣਾ ਪੈਂਦਾ ਹੁੰਦਾ
ਭੈਣੇ ਨਵੀਆਂ ਨਵੀਆਂ ਨਾ ਹੋਰ ਹੀ ਤੁਸੀਂ ਤਾਂ ਨਵੇਂ ਪੰਜ ਗੱਡ ਦਿੰਦੇ ਹੋ, ਮੈਂ ਕੀ ਕਰਾਂ?
ਆ, ਕੁਛ ਨਹੀਂ ਹੁੰਦਾ, ਐਵੇਂ ਨਾ ਤੂੰ ਬਾਹਲਾ ਟੈਨਸ਼ਨ ਜੀ ਲਿਆ ਕਰ। ਲਾ ਬੈਠੀ ਆ ਹਰਪ੍ਰੀਤ ਤਾਂ। ਕਿਵੇਂ ਹਰਪ੍ਰੀਤ?
ਠੀਕ ਆ ਬਈ, ਵਧੀਆ, ਤੂੰ ਸੁਣਾ?
ਠੀਕ ਆ ਠੀਕ ਆ, ਵਧੀਆ
ਬਹਿ ਜਾ।
ਬੈਠੀ ਆ। ਹੋਰ ਦੱਸ ਕੀ ਹਾਲ ਆ?
ਹਾਲ ਚਾਲ ਤਾਂ ਵਧੀਆ ਹੀ ਐ।
ਅੱਛਾ, ਮੈਂ ਤਾਂ ਨਾ ਮਾਨਸਾ ਜਾਂਦੀ ਸੀਗੀ, ਬਾਈ ਨੂੰ ਕਿਹਾ ਸੀ, ਮੈਂ ਕਿਹਾ ਮੇਰੇ ਨਾਲ ਵਗ ਚੱਲ, ਆ ਮੇਰਾ ਫੋਨ ਜਿਹਾ ਖਰਾਬ ਹੋ ਗਿਆ, ਇਹ ਦਿਖਾ ਕੇ ਆਉਣਾ ਸੀਗਾ।
ਅੱਜ ਕਿਵੇਂ ਮਾਰਿਆ ਗੇੜਾ? ਅੱਛਾ,
ਇਹ ਬਾਈ ਨੇ ਦਵਾਇਆ ਸੀ ਨਾ ਇੱਥੋਂ ਮਾਨਸਾ ਤੋਂ,
ਉਹ ਦੁਕਾਨ ਨੂੰ ਮੈਂ ਜਾਣਦਾ ਉਹਨੂੰ, ਦੁਕਾਨ ਵਾਲੇ ਹੋਰ ਤਾਂ ਕੀ ਗੱਲ ਸੀ, ਵਿਚਾਰੇ ਨੇ ਪੈਸੇ ਤੇ ਇੰਨਾ ਨਹੀਂ ਲਾਏ ਸੀ।
ਫਿਰ ਹਜੇ ਇਹਦੀ ਗਾਰੰਟੀ ਪਈ ਆ, ਪੰਜਾਹ ਹਜ਼ਾਰ ਦਾ ਫੋਨ ਆ, ਗਾਰੰਟੀ ਪਈ ਆ, ਫ੍ਰੀ ਚ ਲੋਡ ਕਰਕੇ ਦੇਣਗੇ।
ਨਾ ਮੇਰੇ ਕੋਲੇ ਤਾਂ ਤੇਰੇ ਬਾਈ ਨੇ ਕਦੇ ਗੱਲ ਹੀ ਨਹੀਂ ਕਰੀ ਮੈਂ ਦਵਾਇਆ।
ਪੈਸੇ ਤਾਂ ਮੇਰੇ ਹੀ ਸੀ, ਗੱਲ ਕਰ ਦਵਾ ਕੇ ਬਾਈ ਲਿਆਇਆ ਸੀਗਾ।
ਉਹ ਤਾਂ ਇਹਨਾਂ ਨੇ ਨਗਦਾਂ ਦਾ ਲਿਆ ਸੀਗਾ, ਆਪਣਾ ਵਿਚਾਰੇ ਤਾਂ ਕੀ ਲੱਗਿਆ ਹੈਗਾ।
ਚੱਲ ਪੈਸੇ ਤਾਂ ਮੈਂ ਕਿਹੜਾ ਐਂ ਕਹਿੰਦੀ ਆ ਵੀ ਭਾਈ ਪੈਸੇ ਸਾਡੇ ਕੋਲੋਂ ਲਾਏ ਆ, ਮੈਂ ਵੀ ਐਂ ਕਹਿੰਦੀ ਆ ਵੀ ਤੇਰਾ ਬਾਈ ਮੇਰੇ ਕੋਲੇ ਗੱਲ ਨਹੀਂ ਕਰਦਾ, ਮੇਰੇ ਕੋਲੇ ਤਾਂ ਦੱਸਿਆ ਨਹੀਂ ਵੀ ਮੈਂ
ਅੱਛਾ, ਮੈਂ ਕਿਹਾ ਕੀ ਹੈ ਤੈਨੂੰ ਆਏ ਹੋਵੇ ਵੀ ਸੋਡੇ ਪੈਸਿਆਂ ਦਾ ਦਵਾਇਆ, ਸੋਡਿਆਂ ਦਾ ਨਹੀਂ, ਇਹ ਤਾਂ ਮੈਂ ਆਪਦੇ ਪੈਸਿਆਂ ਦੀ ਲਿਆਂਦਾ ਸੀਗਾ।
ਮੈਂ ਤਾਂ ਪੈਸਿਆਂ ਦੀ ਗੱਲ ਹੀ ਨਹੀਂ ਕਰੀ ਤੁਹਾਡੇ ਕੋਲੇ, ਸੋਨੂੰ ਭੈਣ ਭਰਾਵਾਂ ਨੂੰ ਹੋ ਕੀ ਰਿਹਾ ਹੈ?
ਉਹ ਹੋਣਾ ਕੀ ਸੀਗਾ, ਊਂ ਤਾਂ ਨਾ ਉਹ ਦੁਕਾਨ ਇਹ ਜਾਣਦੀ ਸੀਗੇ, ਉਹ ਚੱਲ ਐਂ ਕਹਿੰਦੀ ਵੀ ਚੱਲ ਵਧੀਆ ਠੀਕ ਕਰ ਦੂਗਾ, ਕਈ ਵਾਰੀ ਦੁਕਾਨਦਾਰ ਜਵਾਬ ਦੇ ਦਿੰਦਾ ਜਦੋਂ ਜਾਣ
ਹਾਂ,
ਬੁੜੀਆਂ ਨੂੰ ਨਾ ਨਿਆਂ ਨਹੀਂ ਦਿੰਦੇ ਦੁਕਾਨਾਂ ਵਾਲੇ।
ਪਛਾਣ ਨਾ ਹੋਵੇ।
ਉਹ ਫਿਰ ਮੈਂ ਤਾਂ ਰੋਕਿਆ ਨਹੀਂ ਤੇਰੇ ਬਾਈ ਨੂੰ ਤੇਰੇ ਨਾਲ ਜਾਣ ਤੋਂ,
ਅੱਛਾ, ਰੋਕਿਆ ਤਾਂ ਨਹੀਂ, ਰੋਕੇਂਗੀ ਵੀ ਕਿਵੇਂ ਹੁਣ? ਹੁਣ ਜੇ ਇਹਨੂੰ ਨਾ ਲੈ ਕੇ ਜਾਊਂਗੀ ਤਾਂ ਫਿਰ ਹੋਰ ਕਿਹਨੂੰ ਲੈ ਕੇ ਜਾਊਂ ਨਾਲ?
ਤੇ ਫਿਰ ਮੈਂ ਕਦੋਂ ਕਿਹਾ ਵੀ ਤੂੰ ਨਾ ਜਾ? ਤੈਨੂੰ ਕਿਹਾ ਮੈਂ?
ਉਹ ਫਿਰ ਤੈਨੂੰ ਦੱਸਣਾ ਤਾਂ ਹੁਣ ਬਣਦਾ ਹੀ ਸੀਗਾ, ਹੁਣ ਐਂ ਥੋੜਾ ਸੀ ਵੀ ਭੈਣ ਉੱਥੇ ਆਈ ਸੀ ਬਾਹਰ ਕੋਈ ਮੋੜ ਦਿੰਦਾ ਉਹਨੂੰ ਮੈਂ।
ਚੱਲ ਐਂ ਕਰ, ਤੂੰ ਐਂ ਕਰ, ਜੇ ਚਾਹ ਦੀ ਘੁੱਟ ਬਣਾ ਤੇ ਅਸੀਂ ਜਾਂਦੇ ਆ ਫਿਰ ਚਾਹ ਪੀ ਕੇ।
ਠੀਕ ਹੈ, ਚੰਗਾ ਬਣਾ ਦਨੀ ਆ ਚਾਹ।
ਹਾਂ, ਜਾਂ ਬਣਾ ਲੈ ਜਾ ਕੇ।
ਉਹ ਲਾ ਫੜਿਓ ਫੋਨ ਮਾੜਾ ਜਿਹਾ, ਮੈਂ ਚਾਹ ਕਰਕੇ ਲਿਆ।
ਲੈ ਭੈਣੇ ਬਹਾਨਾ ਤੂੰ ਵਧੀਆ ਮਾਰਿਆ ਹਨਾ।
ਤੂੰ ਐਂ ਕਰ, ਮੇਰੀ ਗੱਲ ਸੁਣ, ਬਹਾਨਾ ਤਾਂ ਮਾਰਤਾ, ਇਹ ਤਾਂ ਬਣਾਉਂਦੀ ਏ ਚਾਹ, ਤੂੰ ਭੱਜ ਕੇ ਬਜਾਜ ਕਾਰਡ ਚੱਕ ਲਿਆ, ਕਿੱਥੇ ਪਿਆ ਤੇਰਾ?
ਹਾਂ ਮੈਂ ਚੱਕਦਾ ਉਹ, ਇਹ ਵੀ ਗੱਲ
ਆਹੋ, ਕਿ ਫੋਨ 'ਚ ਹੀ ਆ ਤੇਰੇ?
ਨਾ ਨਾ ਉੱਥੇ ਹੀ ਪਿਆ, ਮੈਂ ਹੁਣ ਕੋਈ ਜੇਬ 'ਚ ਤਾਂ ਨਹੀਂ ਪਾਈ ਫਿਰਦਾ ਉਹਨੂੰ, ਮੈਂ ਥੈਲੇ 'ਚ ਥੈਲੇ 'ਚੋਂ ਕੱਢ ਕੇ ਲਿਆਉਣਾ ਭੈਣੇ।
ਆਹੋ, ਚੰਗਾ ਫਿਰ ਜਾ ਚੱਕ ਲਿਆ ਭੱਜ ਕੇ ਜਾ ਕੇ। ਠੀਕ ਹੈ ਚੰਗਾ। ਲੈ ਬਾਈ ਨੇ ਤਾਂ ਵਿਚਾਰੇ ਨੇ ਉਹੀ ਗੱਲ ਸੁਣ ਲਈ ਗੱਲ, ਇਹਨੂੰ ਪਤਾ ਲੱਗ ਗਿਆ, ਕਰਦੀ ਤਾਂ ਸੀਗੀ ਵੈਬਤਾਂ ਹੀ ਆ ਵੀ ਮੈਨੂੰ ਨਹੀਂ ਦੱਸਿਆ। ਤਾਂ ਤੈਨੂੰ ਦੱਸਣਾ ਜ਼ਰੂਰੀ ਹੈ? ਤੂੰ ਐਡੀ ਕਿੱਡੀ ਕੁ ਮਹਾਰਾਣੀ ਹੈਗੀ।
ਕਿਹਦੀ ਗੱਲ ਕਰਦੇ ਸੀ? ਕੌਣ ਹੈ ਮਹਾਰਾਣੀ?
ਨਾ ਨਾ, ਉਹ ਤਾਂ ਊਂ ਮੈਂ ਗੱਲ ਜੀ ਕਰਦੀ ਸੀਗੀ, ਫੇਰ ਦੱਸੂਗੀ ਤੈਨੂੰ, ਹੁਣ ਮੇਰੇ ਕੋਲ ਟਾਈਮ ਨਹੀਂ ਆ।
ਹਾਂ,
ਅਸੀਂ ਜਾਣਾ ਮੈਂ ਤੇ ਬਾਈ ਨੇ।
ਆ ਅੰਦਰ ਕੀ ਕਰਨ ਗਏ ਸੀ ਤੁਸੀਂ?
ਉਹ ਅੰਦਰ ਤਾਂ ਨਾ ਉਹ ਡਰੈਸ ਜਿਹਾ ਸੀਗਾ ਦੁਕਾਨ ਵਾਲੇ ਦਾ,
ਚਾਰਜ ਲਾ ਕੇ ਆਇਆ ਹੂੰ ਮੈਨੂੰ ਲੱਗਦਾ ਕਿ ਬਾਈ ਚਾਰਜ ਲਾ ਕੇ ਆਇਆ ਸੀ ਫੋਨ।
ਭੰਨੇਗੀ ਬਿੱਲਿਆ, ਭੰਨੇਗੀ, ਉਹਨਾਂ ਨੇ ਮੋੜਨਾ ਵੀ ਨਹੀਂ
ਓਹੋ,
ਉਹ ਇਹਦਾ ਪਹਿਲਾਂ ਹੀ ਫੁੱਟਿਆ ਪਿਆ ਹੈ।
ਇਹ। ਹਾਂ
ਚੱਲ ਕੋਈ ਨਹੀਂ, ਹੁਣ ਤਾਂ ਗਾਰੰਟੀ 'ਚ ਸਮਰ ਜੂਗਾ।
ਮੈਨੂੰ ਤਾਂ ਐਂ ਲੱਗਦਾ ਵੀ ਜਿਹੜਾ ਦੋ ਤਿੰਨ ਵਾਰੀ ਇਹ ਡਿੱਗ ਪਿਆ ਕਿਤੇ ਤਾਂ ਹੀ ਨਾ ਖਰਾਬ ਹੋ ਗਿਆ ਹੋਵੇ।
ਉਹ ਫਿਰ ਆਹੀ ਤਾਂ ਹੁਣ ਗਲਤੀਆਂ
ਨਾ ਫਿਰ ਹੁਣ ਤੂੰ ਬੈਠੀ ਬੈਠੀ ਨੇ ਆ ਮਿੰਟ ਚ ਸਿੱਟਣਾ, ਫਿਰ ਫਿਰ ਸਿੱਟ ਸਿੱਟ ਕੇ ਤਾਂ ਖਰਾਬ ਕਰੇਂਗੀ।
ਖਬਰ ਹੈ, ਪਹਿਲਾਂ ਕਈ ਇੱਕ ਵਾਰੀ ਸਿੱਟਿਆ ਹੈ।
ਘਰੇ ਵੀ ਐਂ ਡਿੱਗ ਪੈਂਦਾ ਹੈ, ਦੋ ਤਿੰਨ ਵਾਰੀ ਡਿੱਗ ਪਿਆ ਘਰੇ ਵੀ।
ਹਾਂ ਹਾਂ, ਚੰਗੀ ਗੱਲ ਹੈ ਫਿਰ।
ਆਪਾਂ ਦੋਸ਼ ਫਿਰ ਦੁਕਾਨਦਾਰ ਨੂੰ ਦਿੰਨੇ ਆ ਹੈਂ।
ਆਹੋ ਨਾ, ਹੁਣ ਤੂੰ ਦੁਕਾਨਦਾਰ ਨੂੰ ਜਾ ਕੇ ਐ ਕਹੇਗੀ ਮੇਰੇ ਭਰਾ ਨੇ ਦਵਾਇਆ ਸੀ ਜੀ ਦੇਖੋ, ਤੇ ਆ ਹੁਣ ਭਰਾ ਨੇ ਕਿਹੜਾ ਸੁੱਟਿਆ ਥੱਲੇ, ਸਾਂਭ ਤਾਂ
ਚੱਲ ਕੋਈ ਨੀ, ਜੇ ਕੋਈ ਨੁਕਸ
ਉਹ ਕੋਈ ਨਹੀਂ
ਲਿਆ ਕਰ।
ਹੋਇਆ ਤਾਂ ਲੋਟ ਕਰ ਦੇਣਗੇ।
ਕੋਈ ਨਹੀਂ, ਉਹ ਆਪਣੀ ਲਿਹਾਜ਼ ਵਾਲਾ ਬੰਦਾ ਹੈ, ਉਹ ਸਮਾਰ ਕੇ ਠੀਕ ਕਰ ਦੂਗਾ।
ਨਾਲੇ ਅੱਲ ਬੇ ਇਹਦੇ ਜਵਾਕ, ਤੇਰੇ ਜਵਾਕ ਵੀਹ ਵਾਰੀ ਤੇਰੇ ਜਵਾਕ ਸਿੱਟਦੇ ਹੋਣਗੇ।
ਕਿਧਰੇ ਨਹੀਂ ਜਵਾਕ ਮੇਰੇ ਸਿੱਟਦੇ, ਮੈਥੋਂ ਡਿੱਗ ਪੈਂਦਾ ਗਾ।
ਹੂੰ, ਜਵਾਕ ਕੀ ਚੱਕਦੇ ਨਹੀਂ, ਸਾਰਾ ਦਿਨ ਤੇ ਜਵਾਕ ਲੱਗੇ ਰਹਿੰਦੇ ਆ। ਛੁੱਟੀਆਂ ਚ ਆਏ ਸੀ, ਇੱਕ ਮਿੰਟ ਨਹੀਂ ਲਏ ਫੋਨ ਤੋਂ।
ਐਂ ਕਰਦੇ ਨੇ ਉਹ ਤਾਂ, ਉਹਨਾਂ ਵਾਸਤੇ ਹੁਣ ਅੱਡ ਲੈਤਾ ਪੁਰਾਣਾ ਫੋਨ।
ਫੇਰ
ਉਹ ਚਾਹ ਦੀ ਕੁੱਟ ਤੂੰ ਪੈਣੀ ਅਸੀਂ ਐਂ ਵਗ
ਵਾਹ ਬੂਆ ਮਰ
ਚੰਗਾ
ਜੀਏ ਹੁਣ।
ਜਾ ਨਾ, ਜਵਾਕਾਂ ਖਾਤਰ ਵੀ ਲੈ ਕੇ ਦੇ ਅੱਡ।
ਤੇਰੀ ਚਾਹ ਨਾ ਨਿਕਲ ਜੇ। ਤੇ ਹੋਰ ਹੁਣ ਲੈਣੀ ਆ ਫਿਰ, ਜਵਾਕ ਤੈਨੂੰ ਪਤਾ ਮਹਿੰਗੇ ਫੋਨ ਖਰਾਬ ਕਰ ਦਿੰਦੇ ਨੇ।
ਕੁੜੇ ਪੜ੍ਹਾਈ ਤੋਂ ਵਗ ਜਾਣਗੇ ਜਵਾਕ, ਜਵਾਕਾਂ ਦੀਆਂ ਨਿਗਾਹ ਖਰਾਬ ਕਰ ਦੇਂਗੀ ਤੂੰ, ਮਾੜੀ ਮੋਟੀ ਅਕਲ ਵਰਤ ਲਾ।
ਫਿਰ ਹੁਣ ਜਦੋਂ ਗੱਲ ਨਹੀਂ ਸੁਣਦੇ, ਹੁਣ ਫਿਰ ਕੁਛ ਤਾਂ ਕਰਨੀ ਆ।
ਹਾਂ ਆਹੋ, ਸਾਰਾ ਦਿਨ ਫੋਨਾਂ 'ਚ ਲੱਗੇ ਰਿਹਾ ਕਰੋ, ਹੋਰ ਤਾਂ ਕੋਈ ਕੰਮ ਨਹੀਂ।
ਉਹ ਮੈਂ ਦੇਖਦਾ ਚਾਹ, ਤੂੰ ਤਾਂ ਉਹੀ ਗੱਲਾਂ ਕਰੀ ਜਾਨੀ ਐ।
ਚਾਹ ਤਾਂ ਮੈਂ ਦੇਖ ਲੂੰਗੀ।
ਕੁੜਾ ਪਾਲਾ ਚਾਹ, ਐ ਮੈਂ ਮਾੜੀ ਜਿਹੀ ਗੱਲ ਪਿੱਛੇ ਲੜਾਈ ਪੈ ਜੂਗੀ।
ਐਡੀ ਨਾ ਇੰਨੀ ਕਾਹਲੀ ਕੀ ਹੋਈ ਪਿਆ ਭੈਣ ਭਰਾ, ਅੱਗ ਕਿਉਂ ਮਚਾਈ ਜਾਂਦੇ ਹੋ ਪੈਰਾਂ ਥੱਲੇ?
ਮੈਂ ਮੁੜਨਾ ਵੀ ਆ ਘਰ ਨੂੰ, ਮੈਂ ਪਿੰਡ ਵੀ ਜਾਣਾ ਆਪਦੇ।
ਹੂੰ, ਜਿਵੇਂ ਕੋਈ ਪੈਰਾਂ ਥੱਲੇ ਅੱਗ ਲੱਗੀ ਹੁੰਦੀ ਐ ਕਰਦੀਆਂ ਹੁਣ ਸਰ ਤੋਂ ਤਾਂ ਲਿਆ ਫਿਰ ਤਾਂ
ਉਹ ਤੇਰੀ ਤਾਂ ਚਾਹ ਫਟ ਗਈ ਤੇਰੀ, ਪਤਾ ਨਹੀਂ ਉਹ ਤਾਂ ਸਾਰੀ ਫਟ ਗਈ।
ਤਾਂ ਕੀ? ਫਿਰ ਦੁਬਾਰੇ ਬਣਾ ਲੈਣੀ ਆ।
ਦੁਬਾਰੇ ਹੁਣ ਕਿਹੜਾ ਟਾਈਮ ਲਊ, ਅਸੀਂ ਇੱਥੇ ਮਾਨਸਾ ਹੀ ਪੀ ਲਾਂਗੇ। ਚੱਲ ਭੈਣੇ ਚੱਲੀਏ,
ਚੰਗਾ ਫਿਰ ਜਾ ਵਗ ਜਾਓ।
ਚੱਲ ਆ ਜਾ ਬਾਈ, ਕਿਹੜੀ ਪਿਉਣੀ ਸੀ ਚਾਹ ਇਹਨੇ।
ਦਿਖਾਇਆ ਫੋਨ।
ਇਹਦੀਆਂ ਕਿਹੜੀਆਂ ਚਾਹਾਂ ਨੇ।
ਆ ਹੁੰਦਾ ਦੇਖ ਆਈਫੋਨ, ਦੇਖ ਬੇਬੇ ਦੇਖ, ਤੈਨੂੰ ਮੈਂ ਇਹਦੀ ਕੁਆਲਿਟੀ ਦਿਖਾਵਾਂ, ਇੰਨਾ ਸਾਫ਼ ਦਿਖਾਉਂਦਾ ਕੋਈ ਫੋਨ?
ਹਾਂ ਹਾਂ,
ਇਹ ਜ਼ੂਮ ਕਰਕੇ ਦੇਖ ਲੈ, ਉਹ ਆਪਣੇ ਗਵਾਂਢੀਆਂ ਦਾ ਘਰ ਦੇਖ ਲੈ, ਉਵੇਂ ਉਵੇਂ ਦਿਸੀ ਜਾਂਦਾ ਸਾਰਾ।
ਸਾਰਾ ਕੁਝ ਦੀਂਦਾ ਹੈ ਨਾ ਰਾਜਵੀਰ? ਹਾਂ, ਵਧੀਆ ਦੀਂਦਾ ਹੈਗਾ ਭਾਈ। ਦੇਖ, ਉਹ ਪੈਸੇ ਲੱਗੇ ਤਾਂ ਬੰਦਾ ਭੁੱਲ ਜਾਂਦਾ ਹੈ ਨਾ।
ਹੁਣ ਮੈਨੂੰ ਦਿਖਾ, ਮੈਕ ਲੱਗਿਆ ਤੇਰੇ? ਹਾਂ, ਮੈਕ ਤਾਂ ਲੱਗਿਆ, ਚੱਲੀ ਜਾਂਦਾ।
ਹਾਂ, ਲੱਗਿਆ ਹੋਇਆਗਾ। ਹਾਂ,
ਮੈਂ ਤੈਨੂੰ ਹੁਣ ਗੱਲ ਸਮਝਾਉਣੀ ਆ, ਮੇਰੀ ਗੱਲ ਧਿਆਨ ਨਾਲ ਸੁਣ ਲੈ ਬੇਬੇ, ਮੈਨੂੰ ਕੱਟਣਾ ਨਾ ਪਵੇ ਵਾਰੀ ਵਾਰੀ ਸੀਨ।
ਦੱਸ ਤਾਂ ਸਹੀ ਭਾਈ।
ਤੂੰ ਨਾ, ਮੈਂ ਤੇਰੀ ਬਣਾਉਂਗੀ ਵੀਡੀਓ, ਠੀਕ ਹੈ? ਤੂੰ ਆਏ ਮੰਨ ਕੇ ਚੱਲ ਵੀ ਜਿਹੜੀ ਆ ਬਾੜੀ ਆ, ਹੈ ਤਾਂ ਦੇਖ ਆਪਣੀ ਆ, ਤੇ ਇਹ ਨਾ ਬਾੜੀ ਆਪਣੇ ਗਵਾਂਢੀਆਂ ਦੀ ਆ, ਤੇ ਗਵਾਂਢੀਆਂ ਨਾਲ ਆਪਣੀ ਬਣਦੀ ਨਹੀਂ, ਠੀਕ ਹੈ?
ਠੀਕ ਹੈ, ਠੀਕ ਹੈ, ਹਾਂ ਹਾਂ।
ਤੂੰ ਨਾ ਉਹਨਾਂ ਤੋਂ ਆਹ ਚੋਰੀਆਂ ਪੱਟ ਕੇ ਲਿਜਾਣੇ ਆ ਮੇਥੇ, ਤੇ ਐ ਬਣਾ ਆਪਣੀ ਵੀਡੀਓ।
ਅੱਛਾ, ਚੋਰੀਆਂ ਨਾ ਭਾਈ, ਇਹ ਮੁੜ ਕੇ ਗੱਲ ਮੈਨੂੰ ਨਾ ਆਖੀ ਰਾਜਵੀਰ।
ਹਾਂ
ਮੈਨੂੰ ਤਾਂ ਉਹੀ ਗੱਲ ਮੰਗੂ, ਮੈਂ ਚੋਰੀਆਂ ਵਿਆਹ ਕਰੂੰ ਪਾਉਂਗੀ ਬੋਲੂੰਗੀ ਤੇ ਮੈਨੂੰ ਤਾਂ ਸਾਰਾ ਬਣ ਚੋਰ ਚੋਰ ਆਖਣ ਲੱਗ ਜੂਗਾ।
ਨੀ ਵੱਡੀ ਆ ਗਈ ਤੂੰ ਯੂਟਿਊਬਰ ਨਾ, ਉਦੋਂ ਤਾਂ ਤੂੰ ਬੇਬੇ ਕਹਿੰਦੀ ਹੁੰਦੀ ਸੀ ਆਈਫੋਨ ਲਿਆ, ਐਂ ਕਰ ਬਾਹ ਕਰ, ਆਪਾਂ ਵੀਡੀਓ ਬਣਾਇਆ ਕਰਾਂਗੇ। ਫਿਰ ਭਾਈ ਵੀਡੀਓ 'ਚ ਤਾਂ ਸਾਰੇ ਸੀਨ ਕੱਢਣੇ ਪੈਂਦੇ ਆ, ਚੋਰੀ ਵਾਲੇ ਵੀ ਕੱਢਣੇ ਪੈਂਦੇ ਆ, ਠੱਗੀ ਵਾਲੇ ਵੀ।
ਚੋਰੀ ਵਾਲੇ ਭਾਈ ਨਾ ਭਾਈ ਮੈਂ ਨਹੀਂ ਕੱਢਦੀ, ਭਾਵੇਂ ਮੈਂ ਤਾਂ ਭਾਈ ਕੇਰਾਂ ਕਹਾਲਾ ਦੋ ਵੇਰੀ ਕਹਾਲਾ, ਮੈਂ ਨਹੀਂ ਇਹੋ ਜਿਹਾ ਕੰਮ ਕਰਦੀ।
ਬੇਬੇ ਇਹ ਤਾਂ
ਕਿਸੇ ਨੇ ਘਰੇ ਨਹੀਂ ਵੜਨ ਦੇਣਾ ਮੈਨੂੰ ਤਾਂ, ਕਿਸੇ ਨੇ ਭਾਈ ਇਹ ਚੀਜ਼ ਨਹੀਂ ਦੇਣੀ।
ਓਹੋ, ਦੇਖਣ ਵਾਲੇ ਨੂੰ ਵੀ ਪਤੀ ਆ ਵੀ ਵੀਡੀਓ ਹੈ ਤਾਂ ਤੂੰ ਕਿਹੜਾ ਸੱਚੀ ਮੁੱਚੀ ਚੋਰੀ ਕਰਨੀ ਆ, ਬਾੜੀ ਤਾਂ ਆਪਣੀ ਆ ਇਹ।
ਚੱਲ ਭਾਵੇਂ ਦੀ ਭਾਈ ਆਪਣੀ ਐ ਭਾਈ, ਮੈਂ ਮੈਂ ਤਾਂ ਨਹੀਂ ਚੋਰੀ ਚੋਰੀ ਦਾ ਕਰਦੀ ਰਾਜਵੀਰ, ਤੇ ਭਾਈ ਭਾਵੇਂ ਚਾਹੋ ਗੁੱਸੇ ਰਹੇ ਭਾਵੇਂ ਰਾਜੀ ਰਹੇ, ਤੇ ਭਾਈ ਨਾਲ ਤੈਨੂੰ ਐਂ ਕਹਿਣੀ ਐ, ਚੱਲ ਮੈਂ ਕੱਢ ਵੀ ਲਾਵਾਂ, ਆਪਾਂ ਨੂੰ ਕੁਛ ਆਉਂਦਾ ਨਹੀਂ ਕਰਦਾ ਨਹੀਂ ਕੱਢ, ਆਪਾਂ ਨੂੰ ਕਿੰਨਾ ਚਿਰ ਹੋ ਗਿਆ ਪਕਾਈ ਮਾਰਦੀਆਂ ਨੂੰ।
ਆਵੇ ਜਦੋਂ ਤੂੰ ਹੈ ਦੀਆਂ ਗੱਲਾਂ ਕਰਦੀ ਆ ਨਾ, ਪਹਿਲੀ ਟੋਕ ਦਿੰਨੀ ਆ ਵੀਡੀਓ ਬਣਾਉਣ ਤੋਂ ਪਹਿਲਾਂ, ਪਹਿਲੇ ਸੀਨ 'ਚ ਲੜਾਈ ਪਾ ਲੈਣੀ ਆ, ਤਾਂ ਹੀ ਤਾਂ ਫਿਰ ਵੀਡੀਓ ਨਹੀਂ ਚੱਲਦੀ। ਜੇ ਹੱਸ ਕੇ ਪਿਆਰ ਨਾਲ ਸੀਨ ਕੱਢੇ ਤਾਂ ਵੀਡੀਓ ਚੱਲ ਨਾ ਜਾਵੇ।
ਕਲੇਸ਼ ਤਾਂ ਮੈਂ ਅੱਜ ਹੀ ਕਰਿਆਗਾ, ਅੱਗੇ ਤਾਂ ਮੈਂ ਆਸਾਸੀ ਕੱਢਦੀ ਆਂ ਰੋਜ਼, ਹੁਣ ਫਿਰ ਕੀ ਕਰਾਂ? ਕਦੋਂ ਕੁਛ ਕੋਈ ਹੋ ਪੰਜੀ ਨਹੀਂ, ਕੋਈ ਜਮਾਨੀ ਨਹੀਂ, ਕੁਛ ਆਉਂਦਾ ਨਹੀਂ, ਰੁਪਈਆ ਨਹੀਂ ਢੇਲੀ ਆਉਂਦਾ, ਸੌਕਾ ਆਪਾਂ ਤਾਂ ਘਰ ਦੇ ਕੰਮਾਂ ਦੀ ਵੀ ਕੰਮਾਂ ਖੋਈ ਕਰ ਦਿੰਦੇ ਹੈਗੇ।
ਐ ਤਾਂ ਆਏ ਖੜਾ ਤੈਨੂੰ ਪੰਜ ਲੱਖ। ਚੰਗਾ ਮੇਰੀ ਗੱਲ ਸੁਣ, ਊਂ ਬਹਿ ਕੇ ਇੱਥੇ ਮੇਥੇ ਤੋੜ ਲਾ, ਜਾਂ ਤਾਂ ਤੂੰ ਆਪਦੇ ਧੀ ਬਾਰੇ ਮਾੜਾ ਬੋਲ ਤੇ ਜਾਂ ਨੂੰਹ ਬਾਰੇ ਬੋਲ, ਕੁਛ ਮਰਜ਼ੀ ਕਰ, ਚੁਗਲੀ ਕਰ, ਚੱਪਾ ਕਰ, ਤੇ ਮੈਨੂੰ ਦੋ ਮਿੰਟਾਂ ਦਾ ਸੀਨ ਕੱਢ ਦੇ ਬਸ।
ਦੋ ਮਿੰਟ ਸੀਨ ਤਾਂ ਮੈਂ ਕਰ ਦੂੰਗੀ, ਫਿਰ ਭਾਈ ਮੈਂ ਧੀ ਬਾਰੇ ਨਹੀਂ ਬੋਲਦੀ, ਨੂੰਹ ਬਾਰੇ ਤਾਂ ਮੈਂ ਬੋਲ ਦੂੰ।
ਹੈਂ ਅੱਛਾ ਨਾ ਹੁਣ ਨੀ ਤੈਨੂੰ ਕੋਈ ਕੁਛ ਕਹੂਗਾ, ਧੀ ਬਾਰੇ ਤਾਂ ਤੂੰ ਬੋਲ ਨਹੀਂ ਸਕਦੀ ਤੇ ਨੂੰਹ ਬਾਰੇ ਤੇਰੇ ਵਾਲੀ ਜੀਭ ਲੱਗ ਜਾਂਦੀ ਚਬਰ ਚਬਰ।
ਜੀ ਵੀ ਲੱਗਦੀ ਆ ਭਾਈ, ਧੀ ਨੂੰ ਮੈਂ ਨਹੀਂ ਮਾੜਾ ਕਹਿ ਸਕਦੀ, ਨੂੰਹ ਹੁਣ ਤਾਂ ਹੁਣ ਹਰੇਕ ਹੀ ਨਿੰਦ ਲੈਂਦਾਗਾ, ਮੈਂ ਵੀ ਨਿੰਦ ਲੂੰਗੀ।
ਆਹੋ ਨੂੰਹਾਂ ਹੀ ਮਾੜੀਆਂ ਹੁੰਦੀਆਂ। ਬਹਿ ਜਾ ਚੰਗਾ, ਕੱਢ ਲਾ ਸੀਨ, ਪਹਿਲੀ ਕਲੇਸ਼ ਪਾ ਕੇ ਬਹਿ ਜਾਂਦੀ ਆ, ਤੂੰ ਤਾਂ ਕਿਤੇ ਹੋਰ ਨਾ ਇੱਕ ਲੱਖ ਵੀਡੀਓ ਚਲਾ ਦੇ। ਲੈ ਬੋਲ ਹੁਣ।
ਲਾ ਉਹੀ ਆ ਗੱਲ ਆ, ਰਾਜਵੀਰ ਤਾਂ ਨਾ ਇੰਨੇ ਇੰਨੇ ਮੇਥੇ ਖੜੇ ਨੇ ਤੇ ਪਕਾਈ ਜਾਂਦੀ ਹੈਗੀ, ਆਈ ਨੀ ਵੀ ਤੋੜ ਕੇ ਲੈ ਜਾ ਭੁਰਜੀ ਬਣਾ ਲਾ ਕਿਹੜਾ, ਬਸ ਉਹੀ ਗੱਲ ਮੰਗੂ ਉਹ ਮੋਬਾਈਲ ਤੇ ਬਸ ਲੱਗੀ ਰਹਿੰਦੀ ਐ, ਚੱਕੀ ਰੱਖਦੀ ਐ, ਕੰਮਾਂ ਦੀ ਤਾਂ ਜਮਾ ਕੋਈ ਗਰਜ ਨਹੀਂ ਕਰਦੀ ਵੀ ਲੈ ਮੇਥੇ ਤੋੜ ਕੇ ਭੁਰਜੀ ਬਣਾ ਲਈਏ, ਕੋਈ ਸਾਗ ਧਰ ਲਈਏ ਨਾ, ਬਸ ਇਹਨੂੰ ਤਾਂ ਮੁੱਲ ਦੀ ਦਾਲ ਚੰਗੀ ਲੱਗਦੀ ਐ ਰਾਜਵੀਰ ਨੂੰ ਤਾਂ, ਬਸ ਕਿਹੜਾ ਪੈਸੇ ਬਸ ਲਾਉਣ ਨੂੰ ਚੀਜ਼ ਚਾਹੀਦੀ ਹੈਗੀ, ਤੇ ਬਸ ਘਰੋਂ ਨਾ ਕੋਈ ਦਾਲ ਸਬਜ਼ੀ ਦਾ ਕੋਈ ਡੰਗ ਲੈ ਜੇ, ਕਿਹੜਾ ਭਾਈ ਬਾਹਲਾ ਖਰਚ ਕਰਦੀ ਐ। ਕਹੇ ਜੀ ਮੇਰੀ ਨੂੰਹ ਆਈ ਐ ਨਾ, ਅਹੀ ਤਾਂ ਕਿਸੇ ਦੇ ਨਾ ਆਵੇ।
ਠੀਕ ਹੈ ਬੇਬੇ, ਖੜੀ ਹੋ, ਬਥੇਰੀ ਵਧੀਆ ਬੁਰਾਈ ਕਰ ਲਈ ਤੂੰ ਮੇਰੀ। ਲੈ ਇੱਥੇ ਖੜ ਹੁਣ ਐ ਕੈਮਰਾ ਲਾ ਕੇ, ਹੁਣ ਮੈਂ ਕੱਢੂੰਗੀ ਤੇਰੀ ਅੱਗ, ਮੈਂ ਕਰੂੰ ਤੇਰੀ ਬੁਰਾਈ ਹੁਣ ਸਮਾਰ ਕੇ। ਖੜ ਖੜ ਹੁਣ ਇੱਥੇ।
ਹਾਏ ਰਾਜਵੀਰ ਮੈਨੂੰ ਨਾ ਕੁਛ ਬੋਲੀ ਹੁਣ, ਹਾਏ ਅਗਲਾ ਐ ਆਖੂਗਾ ਰਾਜਵੀਰ ਵੀ ਨੋ ਦੇਖੀ ਸੱਸ ਨੂੰ ਕਿਵੇਂ ਬੋਲਦੀ ਹੈਗੀ ਨੂੰ ਵੱਡੇ ਬੰਦੇ ਨੂੰ।
ਨਾ ਤੇ ਕਿਉਂ ਮੈਨੂੰ ਨਹੀਂ ਬੋਲਦੀ? ਆ ਕੋਈ ਨਹੀਂ ਕੁਛ ਕਹਿੰਦਾ, ਅੱਜ ਕੱਲ ਇਹੋ ਜਿਹਾ ਕੁਛ ਹੀ ਚੱਲਦਾ। ਐ ਸਿੱਧਾ ਫੜ ਲੈ ਕੈਮਰਾ ਤੇ ਮੈਂ ਨਾ ਤੂੰ ਇੱਥੇ ਜੇ ਖੜਾ, ਮੈਂ ਇੱਧਰੋਂ ਆਉਂਗੀ ਤੁਰ ਕੇ, ਤੇ ਮੇਰੀ ਆਉਂਦੀ ਦੀ ਵੀਡੀਓ ਬਣਾਈ।
ਲੈ ਭਾਈ ਫੜ ਲੈਨੀ ਆ।
ਸਟਾਰਟ ਕਰ ਦੇ ਚੱਲ।
ਲੈ ਭਾਈ।
ਕਰਤੀ ਸਟਾਰਟ?
ਹਾਂ।
ਜਿੱਧਰ ਨੂੰ ਮੈਂ ਮੁੜੂੰਗੀ ਉਧਰ ਨੂੰ ਕੈਮਰਾ ਮੋੜਦੀ।
ਚੰਗਾ ਚੰਗਾ, ਉਧਰ ਨਹੀਂ ਮੋੜੂੰਗੀ।
ਲੈ ਮੇਰੀ ਸੱਸ ਪਤਾ ਨਹੀਂ ਕਿੱਥੇ ਗਈ ਆ, ਖਾਣ ਵਾਰੀ ਤਾਂ ਕੌਲਾ ਭਰ ਲੈਂਦੀ ਆ ਸਾਗ ਦਾ। ਐਂ ਕਿਹਾ ਸੀਗਾ ਵੀ ਚਾਰ ਮੇਥੇ ਲਿਆ ਦੇ ਤੋੜ ਕੇ, ਤੇ ਮੇਥੇ ਤੋੜੇ ਨਹੀਂ ਹੈਗੇ, ਪਤਾ ਨਹੀਂ ਕਿੱਧਰ ਟੱਪ ਗਈ, ਖਾਣ ਦੇ ਵੇਲੇ ਆ ਵੜੂਗੀ। ਮੈਨੂੰ ਆਪ ਨੂੰ ਸਿਆਪਾ ਕਰਨਾ ਪਊਗਾ ਸਾਰਾ ਸਾਰਾ ਰੋਟੀ ਪਾਣੀ, ਸਾਰਾ ਕੰਮ ਧੰਦਾ ਆਪ ਨੂੰ ਕਰਨਾ ਪੈਂਦਾ, ਹੱਥ ਨਹੀਂ ਲਾਉਂਦੀ ਕਿਸੇ ਕੰਮ ਦੇ। ਆ ਧੀ ਦਾ ਫੋਨ ਆ ਜੇ, ਸਾਰਾ ਦਿਨ ਬੈਠੀ ਗੱਲਾਂ ਮਾਰੀ ਜਾਊਗੀ, ਜਮਾਂ ਨਹੀਂ ਥੱਕਦੀ ਹੈਗੀ। ਮੇਰਾ ਤਾਂ ਨਾ ਇਸ ਬੁੜੀ ਨੇ ਲਹੂ ਪੀ ਰੱਖਿਆ। ਚੱਲ ਮੈਂ ਤਾਂ ਇੰਨੇ ਕੀ ਪਾਉਂਗੀ, ਮੈਂ ਕਿਹੜਾ ਸਾਗ ਖਾਣਾ, ਇਸੇ ਨੂੰ ਬਾਬਾ ਬੱਬਲ ਬੱਤਾ ਕਰਕੇ ਖਵਾ ਦੂੰਗੀ, ਆਪੇ ਖਾ ਲੂਗੀ।
ਕੱਟ ਦੇ ਬੇਬੇ, ਬਣ ਗਿਆ ਹੋਊਗਾ।
ਲੈ ਭਾਈ, ਲੈ ਭਾਈ ਦੇਖ ਲੈ।
ਲੈ ਦਿਖਾ। ਬੂ ਮੈਂ ਮਰ ਜਾ, ਪਿੱਟੇ ਮੂੰਹ ਤੇਰੇ ਇਹ ਜੀ ਦੇ।
ਕੀ ਗੱਲ ਹੈ ਭਾਈ?
ਨਾ ਕੀ ਕਰੇ ਤੂੰ, ਕੈਮਰਾ ਤਾਂ ਔਨ ਨਹੀਂ ਕਰੇ, ਵੀਡੀਓ ਤਾਂ ਬਣੀ ਨਹੀਂ ਹੈਗੀ।
ਚਲ ਕੋਈ ਨਾ, ਹੌਰਾ ਜੀ ਵੀਰ ਛੱਡ ਪਰੇ ਭਾਈ ਇਹ ਕੰਜਰਖਾਨਾ ਆਪਾਂ ਤੋਂ ਨਹੀਂ ਭਾਈ ਬਣਦਾ ਇਹ ਕੰਮ।
ਨਾ ਮੈਂ ਕਿਵੇਂ ਤੇਰੀ ਬਣਾ ਦਿੰਦੀ ਆ?
ਮੈਂ ਤੈਨੂੰ ਦੱਸਾਂ ਗੱਲ, ਇਹ ਕਿਹੜਾ ਕੋਈ ਜਾਣਕਾਰ ਨੇ ਨਾ, ਉਹੀ ਬਣਾ ਸਕਦੇ ਨੇ ਰਾਜਵੀਰ।
ਨਾ ਲਵਾ ਕੇ ਡੇਢ ਲੱਖ ਰੁਪਇਆ, ਹੁਣ ਤੈਨੂੰ ਇਹ ਕੰਜਰਖਾਨਾ ਲੱਗਦਾ। ਚੱਲ ਜਾ ਸਾਗ ਧਰ, ਮੈਂ ਤਾਂ ਆਪੇ ਆਪਦਾ ਸੀਨ ਕੱਢ ਲੂੰਗੀ ਇੱਥੇ ਕੰਧ ਕੁੰਧ ਤੇ ਧਰ ਕੇ। ਉਦੋਂ ਤਾਂ ਮੇਰੇ ਲੁੱਟੀਆਂ ਲਾਈ ਗਈ, ਲਿਆ ਮੋਬਾਈਲ ਐ ਕਰ ਲਾ ਬਾਹ ਕਰ ਲਾ, ਹੁਣ ਕੁਛ ਹੁੰਦਾ ਵੀ ਨਹੀਂ ਹੈਗਾ। ਮੈਨੂੰ ਤਾਂ ਕੋਈ ਬੁੜੀ ਹੋਰ ਪੁੱਛਣੀ ਪਊਗੀ। ਦੇ ਕੇ ਨਾ ਮੈਂ ਤਾਂ ਉਹਨੂੰ ਥੋੜੇ ਜਿਹੇ ਪੈਸੇ ਤੇ ਵੀਡੀਓ ਬਣਵਾ ਲਿਆ ਕਰੂੰਗੀ।
ਲੈ ਭੈਣ ਹੁਣ ਫੋਨ ਹੀ ਨਹੀਂ ਚੱਕਦੀ, ਮੈਨੂੰ ਪਲੰਟੀ ਪਾਤੀ, ਕਿਸ਼ਤ ਹੁਣ ਭਰਦੇ ਨਹੀਂ ਹੈਗੇ। ਉਹ ਤਾਂ ਭੈਣ ਕਹਿੰਦੀ ਸੀ ਮੈਂ ਕਿਸ਼ਤ ਭਰ ਦਿਆ ਕਰੂ। ਚੱਕ ਲੈ ਭੈਣੇ ਫੋਨ ਹੁਣ।
ਕਿਹਦੇ ਨਾਲ ਗੱਲਾਂ ਕਰੀ ਜਾਂਦਾ? ਕੱਲੇ ਹੀ ਬੋਲੀ ਜਾਂਦਾ ਇਹ।
ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ। ਅੱਛਾ ਭੈਣੇ, ਵੀਡੀਓ ਬਣਾਉਂਦੀਆਂ ਸੀਗੀਆਂ ਭੈਣੇ, ਤੁਹਾਡੇ ਕਿਸ਼ਤ ਨਹੀਂ ਯਾਦ? ਲੈ ਅੱਛਾ, ਭੁੱਲ ਗਈਆਂ। ਆਹੋ ਭਾਈ ਠੀਕ ਹੈ, ਸਾਰੇ ਹੀ ਭੁੱਲ ਜਾਂਦੇ ਆ ਫਿਰ ਮਗਰੋਂ ਤਾਂ। ਭੈਣੇ ਕਿਸ਼ਤ ਭਰੋ, ਮੈਨੂੰ ਤਾਂ ਪਲੰਟੀ ਪਾ ਦਿੱਤੀ ਤੁਸੀਂ ਚਾਰ ਪੰਜ ਸੌ ਰੁਪਏ ਦੀ। ਕੋਈ ਗੱਲ ਨਹੀਂ ਪਲੰਟੀ ਦੀ। ਲੈ ਗੱਲ ਕਿਉਂ ਨਹੀਂ ਭੈਣੇ, ਮੇਰੇ ਤਾਂ ਖਾਤੇ 'ਚੋਂ ਕਿਸ਼ਤ ਤੁਹਾਡੀ ਕੱਟੀ ਗਈ। ਨਹੀਂ ਚੱਲਦਾ ਭਈ ਹੁਣ ਫਿਰ ਮੈਂ ਤੁਹਾਡੇ ਚੈਨਲ ਨੂੰ ਕੀ ਕਰਾਂ? ਮੈਂ ਕਿਹੜਾ ਕੋਈ ਠੇਕਾ ਕਰਿਆ ਸੀ ਤੁਹਾਡੇ ਚੈਨਲ ਚੱਲਣ ਦਾ?
ਕਿਹਦੇ ਨਾਲ ਗੱਲ ਕਰੀ ਜਾਂਦਾ? ਕੌਣ ਹੈ ਚੈਨਲ ਵਾਲਾ? ਕਿਹਦੇ ਨਾਲ ਗੱਲ ਕਰਦਾ? ਕਿਹਨੇ ਤੇਰੇ ਖਾਤੇ ਚੋਂ ਪੈਸੇ ਕੱਟ ਲਏ? ਕਿਹਨੇ ਪਲੰਟੀ ਪਾਤੀ? ਕਿਹਨੇ ਚੈਨਲ ਬਣਾਇਆ? ਜਵਾਬ ਦੇ ਮੈਨੂੰ।
ਉਹ ਤੈਨੂੰ ਮੈਂ ਹੁਣ ਸਾਰੀ ਗੱਲ ਦੱਸ ਹੀ ਦਿੰਨਾ, ਜੇ ਤੈਨੂੰ ਸਾਰੀਆਂ ਗੱਲਾਂ ਸੁਣੀ ਲਈਆਂ।
ਹਾਂ ਦੱਸ ਫਿਰ। ਤੇ ਮੈਂ ਤਾਂ ਕਦੋਂ ਦੀ ਤੇਰੇ ਕੋਲੇ ਖੜੀ ਆ।
ਉਹ
ਘਬਰਾਹਟ ਹੋਇਆ ਪਿਆ ਤੈਨੂੰ, ਕੀ ਗੱਲ, ਕਾਹਦੀ ਘਬਰਾਹਟ ਹੋਈ ਹੈ?
ਘਬਰਾਹਟ ਮੈਨੂੰ ਹੋਵੇ ਨਾ, ਮੈਨੂੰ ਤਾਂ ਚਾਰ ਪੰਜ ਸੌ ਰੁਪਏ ਦੀ ਪਲੰਟੀ ਪੈ ਗਈ।
ਹਾਂ
ਉਹ ਭੈਣ ਨੇ ਆਈਫੋਨ ਦਵਾਇਆ ਸੀ ਆਪਦੇ ਬਜਾਜ ਕਾਰਡ ਤੇ, ਕਿਸ਼ਤ ਨਹੀਂ ਭਰੀ ਉਹਨਾਂ ਨੇ।
ਬੂ ਮੈਂ ਮਰ ਜਾ। ਅੱਛਾ, ਬਜਾਜ ਕਾਰਡ ਤੇ ਉਹ ਫੋਨ ਲੈਣ ਆਈ ਸੀ ਜਦੋਂ ਕਹਿੰਦੀ ਸੀ ਕਿ ਮੈਂ ਤਾਂ ਠੀਕ ਕਰਾ ਕੇ ਲਿਆਉਣੀ, ਬਾਈ ਨੂੰ ਨਾਲ ਲੈ ਕੇ ਜਾਣੀ ਆ। ਨਾ ਏਡੀਆਂ ਏਡੀਆਂ ਚਲਾਕੀਆਂ ਕਰਦੇ, ਮੈਨੂੰ ਦੱਸ ਨਹੀਂ ਸਕਦਾ ਸੀ।
ਕਿਸੇ ਨੇ ਪੰਗਾ ਛੇੜਤਾ ਕਿ ਬਲੌਗ ਬਣਾਇਆ ਕਰਾਂਗੇ।
ਕਾਹਦਾ
ਕਿਸੇ ਨੂੰ ਦੇਖ ਲਿਆ ਉਹਨਾਂ ਨੇ, ਮਾਸੀ ਨੇ ਨੇ ਰਾਜਵੀਰ ਨੇ ਦੋਨੇ। ਉਹ ਦੇਖੋ ਉਹਨਾਂ ਕਹਿੰਦੇ ਸਾਡਾ ਚੈਨਲ ਨਹੀਂ ਚੱਲਦਾ, ਹੁਣ ਮੈਂ ਕੀ ਕਰਾਂ ਫਿਰ?
ਚੈਨਲ? ਕਿਹੜਾ ਉਹਨਾਂ ਦਾ, ਕੀ ਨਾਂ ਧਰਿਆ?
ਹੂੰ ਚੈਨਲ ਤਾਂ ਰਾਜਵੀਰ ਬਲੌਗਰ ਹੈ।
ਅੱਛਾ, ਰਾਜਵੀਰ ਬਲੌਗਰ। ਦੇਖਾ ਰਾਜਵੀਰ ਬਲੌਗਰ ਨੂੰ ਕੀ ਚੰਦ ਚੜਾਏ।
ਉਹ ਕਿਹੜੀਆਂ ਹਜੇ ਵੀਡੀਓ ਆਉਣ ਲੱਗੀਆਂ ਹੋਣਗੀਆਂ ਉਹਨਾਂ ਦੀਆਂ, ਚੈਨਲ ਤਾਂ ਚੱਲੇ ਨਹੀਂ ਉਹਨਾਂ ਦਾ।
ਤੂੰ ਇੱਕ ਮਿੰਟ ਖੜ ਜਾ, ਮੈਂ ਦੇਖ ਤਾਂ ਲਵਾਂ। ਨਿਕਲਿਆ ਨਾ ਤਾਂ ਸਰਚ ਮਾਰ ਕੇ ਚੈਨਲ ਤਾਂ। ਲੈ ਤੇਰੇ ਕੋਲੇ ਤਾਂ ਉਹ ਭੇਜੇ ਪਏ, ਲਿੰਕ ਭੇਜੇ ਪਏ ਵੀਡੀਓ ਦੇ, ਨਿਕਲੂਗੀ ਨੀ ਤੇਰੇ ਕੋਲੇ ਵੀਡੀਓ ਨਹੀਂ ਨਿਕਲੂਗੀ। ਆ ਪਏ ਲਿੰਕ, ਲੈ ਲਿੰਕ ਤਾਂ ਹੁਣ ਚੱਲ ਪਾਂਦੀ ਏ।
ਉਹ ਚੱਲਦੇ ਨਹੀਂ ਹੈਗੇ ਬਲੌਗ ਉਹਨਾਂ ਦੇ, ਉਹ ਤਾਂ ਮਿਹਨਤ ਤਾਂ ਬਥੇਰੀ ਕਰਦੀਆਂ ਵਿਚਾਰੀਆਂ।
ਅੱਛਾ, ਆ ਪਾਉਂਦੀਆਂ ਦੋਨੇ ਸੱਸ ਨੂੰ। ਹਾਂ, ਆ ਲੱਛਣ ਕਰਨ ਲੱਗ ਗਈਆਂ ਹੁਣ ਇਹ।
ਹੋਰ ਤਾਂ ਕੋਈ ਇਹਨਾਂ ਨੂੰ ਕੰਮ ਨਹੀਂ ਰਿਹਾ ਨਾ। ਫਿਰ ਜੇ ਇਹੋ ਜਿਹਾ ਕੰਮ ਕਰਨਾ ਸੀ, ਆਪਦੇ ਸਿਰ ਤੇ ਲਿਆਂਦਾ ਮੋਬਾਈਲ ਤੇ ਇੱਥੋਂ ਮੋਬਾਈਲ ਕਾਹਤੋਂ ਲੈਤਾ? ਨਹੀਂ ਹੁਣ ਤੇਰਾ ਖਾਤਾ ਨਾਲ ਜੁੜ ਗਿਆ, ਜਿੰਨੀਆਂ ਉਹੀ ਗੱਲ ਉਹਦੀਆਂ ਕਿਸ਼ਤਾਂ ਆਉਣਗੀਆਂ ਫੋਨ ਦੀਆਂ ਤੇਰੇ ਕੋਲੇ ਆਉਣਗੀਆਂ। ਇਸ ਗੱਲ ਦਾ ਆਪਣੇ ਘਰੇ ਛਿੜੂਗਾ ਕਲੇਸ਼। ਆਦੀ ਭੈਣ ਨੂੰ ਮ, ਲਾ ਫੋਨ, ਐਂ ਕਹਿ ਉਹਨੂੰ ਵੀ ਚੁੱਪ ਕਰਕੇ ਨਾ।
ਫੋਨ ਤੇ ਗੱਲਾਂ ਤਾਂ ਮੈਂ ਕਰੀ ਜਾਂਦਾ ਸੀਗਾ, ਤੂੰ ਵਿੱਚੋਂ ਆ ਕੇ ਫੋਨ ਕਟਾ। ਹੁਣ ਕਿਵੇਂ ਕਰੀਏ? ਜੇ ਨਾ ਨਾ ਕਿਸ਼ਤਾ ਫਰੇ ਫਿਰ ਮੈਂ ਫੋਨ ਨਾ ਫੜ ਲਿਆ, ਮੈਂ ਫੋਨ ਰੱਖ ਲਾਂਗੇ ਆਪਾਂ।
ਤੂੰ ਐਂ ਕਹਿ ਦੇ ਵੀ ਮੋਬਾਈਲ ਫੜਾ ਭਾਈ, ਜਿੱਦੇ ਕਿਸ਼ਤਾਂ ਭਰੇਂਗੀ ਉਹਦੇ ਮੋਬਾਈਲ ਲੈ ਜੀ ਫੜ ਕੇ।
ਉਹ ਫਿਰ ਮੈਂ ਜਾ ਕੇ ਫੋਨ ਹੀ ਫੜ ਲਿਆਉਂਗਾ ਹੁਣ ਕਿਸ਼ਤਾਂ ਤੇ ਹੁਣ।
ਜਾ ਲੈ ਕੇ ਜਾ, ਕੱਢ ਮੋਟਰਸਾਈਕਲ ਹੁਣੀ, ਨਹੀਂ ਮੈਂ ਚੱਲਦੀ ਹਾਂ ਤੇਰੇ ਨਾਲ।
ਚੱਲ ਮੈਂ ਹੀ ਜਾ ਕੇ ਆਉਣਾ ਭੈਣ ਕੋਲੇ।
ਮੈਂ ਹੀ ਜਾ ਕੇ ਆਉਣਾ ਭੈਣ ਕੋਲੇ ਨਾ। ਜਦੋਂ ਭੈਣ ਕੋਲੇ ਚੰਦ ਚੜਾਉਣਾ ਉਦੋਂ ਨਹੀਂ ਪਤਾ ਹੁੰਦਾ ਤੈਨੂੰ। ਜੇ ਲੈ ਕੇ ਦਿੱਤਾ ਸੀ, ਦੇਖ ਨੀ ਕਿੱਡੀਆਂ ਚਲਾਕੀਆਂ ਕਰਦੀ ਐ, ਚੋਰੀਆਂ ਚੋਰੀਆਂ ਲੈ ਕੇ ਭਰਾ ਤੋਂ ਆਈਫੋਨ, ਉਹ ਕਿ ਅਸੀਂ ਬਲੌਗ ਬਣਾਉਣੀਆਂ। ਵੱਡੀਆਂ ਆ ਗਈਆਂ ਸੱਸ ਨੂੰਹਾਂ ਬਲੌਗਰਾਂ।